ਹਾਂਜੀ ਮਿੱਤਰੋ, ਝੋਟੀ ਇਹ ਭਰਾ ਆਪਣੇ ਸਾਡੇ ਗਵਾਂਢੀ ਨੇ ਤੇ ਸਾਡੇ ਗਵਾਂਢ ਦੇ ਵਿੱਚ ਚਾਚੇ ਦਾ ਮੁੰਡਾ, ਉਹਦੇ ਵੀ ਰਿਸ਼ਤੇਦਾਰ ਆ ਗਾਹਾਂ, ਤੇ ਜੋਤ ਦੇ ਵੀ ਇੱਥੋਂ ਬਣ ਗਏ ਸੈੱਲ, ਇਹਨਾਂ ਨਾਲ ਬੈਠੇ ਬੈਠੇ ਭਾਈ ਹੋਈ ਨਿਕਲੇ। ਯਾਨੀ ਰੇਟ ਰੂਟ ਵਾਲੀ ਤਾਂ ਗੱਲ ਹੀ ਪਾਸੇ ਹੋ ਗਈ ਸੀ, ਬਸ ਇਹਨਾਂ ਨੂੰ ਓਨੇ ਦੀ ਝੋਟੀ ਦੇਤੀ ਜਿੰਨੇ ਦੀ ਇਹਨਾਂ ਨੇ ਕਿਹਾ। ਪਤਾ ਨਹੀਂ ਸਾਨੂੰ ਬਚ ਗਏ ਜਾਂ ਘਟ ਗਏ, ਜਿੱਥੇ ਪਿਆਰ ਆ ਉਹ ਗੱਲ ਜੁਦਾ ਹੋ ਜਾਂਦੀ ਆ। ਪਰ ਮੈਂ ਤੁਹਾਨੂੰ ਅੱਜ ਗੱਲ ਦੱਸਦਾ, ਬਾਈ ਕੋਲੇ ਖੜ੍ਹੇ ਆ, 10,000 ਰੁਪਈਆ ਖਰੀਦ ਤੋਂ ਘੱਟ ਝੋਟੀ ਵੇਚੀ ਆ, ਔਰ ਗਾਰੰਟੀ ਬਾਈ ਓਨੀ ਹੋਈ ਆ। ਜੇ ਕੋਈ ਨੁਕਸ ਹੋਇਆ, ਦੁੱਧ ਕਿੰਨਾ ਜੋਖਿਆ ਤੁਸੀਂ?
ਅਸੀਂ 12 ਲੀਟਰ।
12 ਲੀਟਰ ਦੁੱਧ ਜੋਖਿਆ ਜਾ ਕੇ। ਐ ਹੋ ਸਕਦਾ ਵੀ ਇੱਕ ਅੱਧਾ ਦਿਨ 11 ਦਊ, ਜੇ 10 ਵੀ ਦਿੱਤਾ ਤਾਂ ਵੀ ਵਾਪਸ। ਔਰ 14-15 ਲੀਟਰ ਕਰੂ। ਦੂਜਾ ਸੂਆ, 6 ਦੰਦ ਝੋਟੀ ਆ, 8ਵਾਂ ਦਿਨ ਸੂਈ ਨੂੰ ਹੋਇਆ, 12 ਕਿਲੋ ਤੇ ਚਲੀ ਗਈ। 13 ਕਿਲੋ ਤੋਂ ਵੀ ਘੱਟ ਰਹਿ ਗਈ ਤਾਂ ਵੀ ਵਾਪਸ, ਕੋਈ ਵੀ ਨੁਕਸ ਹੋਇਆ ਤਾਂ ਵੀ ਵਾਪਸ। ਕਿਉਂਕਿ ਨਫਾ ਲੈਣਾ ਜਾਂ ਕਿਤੇ ਭਾਈਚਾਰੇ 'ਚ ਘਟਾ ਵਧਾ ਕੇ ਦੇਣੀ ਆ, ਇਹ ਤਾਂ ਚਲੋ ਮੈਂ ਇੱਕ ਤੁਹਾਡੇ ਨਾਲ ਉਦਾਂ ਜਿਹੋ ਜਿਹੇ ਅਸੀਂ ਆ ਉਹੋ ਜਿਹੇ ਸਾਡੇ ਲਈ ਤੁਸੀਂ ਹੋ, ਜਿਹੜੇ ਵੀ ਵੀਰ ਸਾਨੂੰ ਦੇਖਦੇ ਆ, ਵੀ ਉਦਾਂ ਤੁਹਾਡੇ ਨਾਲ ਇੱਕ ਦਿਲ ਦੀ ਗੱਲ ਕਰ ਲਈ ਵੀ ਨਫੇ ਜਾਂ ਘਾਟੇ ਦੀ ਗੱਲ ਨਹੀਂ ਹੁੰਦੀ, ਸਿਰਫ ਬੰਦੇ ਦੀ ਦਲੀਲ ਦੀ ਗੱਲ ਹੁੰਦੀ ਆ। ਜੇ ਤੁਹਾਡੀ ਦਲੀਲ, ਨੀਤ ਤੇ ਨੀਅਤ ਸੱਚੀ ਆ ਨਾ ਤੁਹਾਡੀ, ਫਿਰ ਤੁਸੀਂ ਗਾਰੰਟੀਆਂ ਵੀ ਦੇ ਦੋਗੇ, ਰੱਬ ਘਾਟਾ ਨਹੀਂ ਪਾਉਂਦਾ ਤੁਹਾਨੂੰ। ਕਿਉਂਕਿ ਅਸੀਂ ਕੋਈ ਅਹਿਸਾਨ ਨਹੀਂ ਕਰਦੇ, ਜਿਹੜਾ ਅਸੀਂ 5000 ਰੁਪਈਆ ਨਫਾ ਲੈਂਦੇ ਆ, ਉਹਦੇ 'ਚ ਸਾਡਾ ਫਰਜ਼ ਬਣਦਾ ਵਾ। ਚਲੋ ਐ ਨਹੀਂ ਹੁੰਦਾ ਵੀ ਹਰੇਕ ਤੋਂ ਲੈਣਾ, ਕੋਈ ਭੈਣ ਭਾਈ ਇਹੋ ਜਿਹਾ ਹੁੰਦਾ ਵਾ ਵੀ ਜਿੱਥੇ ਸੌਦੇਬਾਜ਼ੀ ਨਹੀਂ ਹੁੰਦੀ। ਹੋ ਸਕਦਾ ਮੈਂ ਇਹ ਸੋਚਿਆ ਸੀ ਵੀ ਇਹਨਾਂ ਦਾ ਜਿੰਨੇ ਦੀ ਇਹ ਕਹਿਣਗੇ ਓਨੇ ਦੀ ਦੇ ਦੇਣਾ, ਇਹ ਮਾੜਾ ਜਿਹਾ ਨਿਸ਼ਾਨਾ ਚੁੱਕ ਗਏ ਤਾਂ ਵੀ ਕੋਈ ਗੱਲ ਨਹੀਂ, ਗਾਂਹ ਤੋਂ ਵੀ ਭਰਾ ਆਪਣੇ ਨਾਲ ਪੱਕੇ ਜੁੜੇ ਹੋਏ ਆ। ਬਾਕੀ ਜਦੋਂ ਵੀ ਤੁਸੀਂ ਆਵੋਗੇ, ਤੁਹਾਨੂੰ 10-15 ਝੋਟੀਆਂ ਹਰ ਵੇਲੇ ਆਪਣੇ ਕੋਲੇ ਸੇਲ ਵਾਲੀਆਂ ਮਿਲਣਗੀਆਂ। ਤੀਜੇ ਦਿਨ ਬਾਅਦ ਆਪਾਂ ਜਾਂਦੇ ਆ ਹਰਿਆਣੇ ਨੂੰ। ਕਈ ਵੀਰ ਨਾ ਸੋਚਦੇ ਆ ਵੀ ਹਰਿਆਣੇ ਤੋਂ ਕਦੋਂ ਆਉਣਾ। ਵੀਰੇ, ਉਹ ਝੋਟੀਆਂ ਨਾ ਜਿਹੜੀਆਂ ਆਉਂਦੀਆਂ ਨੇ, ਉਹਨਾਂ ਦਾ ਸਾਨੂੰ ਹਿਸਾਬ ਨਹੀਂ ਹੁੰਦਾ। ਹੁਣ ਆਹ ਦੋ ਬੱਚਾ, ਪਹਿਲਾਂ ਇੱਕ ਬੱਚਾ ਭੁੱਲ ਗਈ ਸੀ, ਹੁਣ ਆਹ ਦੋ ਭੁੱਲ ਗਈਆਂ ਸੀ ਵਿਚਾਲਲੀਆਂ। ਇਹਨਾਂ ਚੋਂ ਇੱਕ ਮਿਲ ਗਈ, ਇੱਕ ਹਜੇ ਫੇਰ ਨਹੀਂ ਮਿਲਦੀ। ਉੱਥੋਂ ਆ ਕੇ ਜਦੋਂ ਸਾਨੂੰ ਪਤਾ ਲੱਗ ਜਾਂਦਾ ਝੋਟੀ ਮਨ ਲੱਗਦੀ ਆ, ਫੇਰ ਆਪਾਂ ਸੇਲ ਵਾਲੀ ਕਰਦੇ ਆ। ਹੁਣ ਆਹ ਜਿਹੜੀਆਂ 12-13 ਝੋਟੀਆਂ ਨੇ, ਗਾਰੰਟੀ ਵਾਲੀਆਂ, ਤਸੱਲੀ ਵਾਲੀਆਂ ਸੇਲ ਨੇ, ਇਹਨਾਂ ਦੀ ਅਸੀਂ ਗਾਰੰਟੀ ਲਵਾਂਗੇ। ਆਉਣ ਵਾਲੀਆਂ ਝੋਟੀਆਂ 'ਚ ਨਾ ਜ਼ਿਆਦਾ ਖਿਆਲ ਰੱਖਿਆ ਕਰੋ ਵੀਰੇ, ਜਿਹੜੀਆਂ ਖੜੀਆਂ ਨੇ ਉਹਨਾਂ ਦੀ ਸਾਡੇ ਕੋਲੇ ਗਾਰੰਟੀ ਹੁੰਦੀ ਆ। ਹੁਣ ਆਉਣ ਸਾਰ ਦੋ ਬੱਚਾ ਭੁੱਲ ਗਈਆਂ, ਉਹ ਸਾਡੀਆਂ ਨੇ, ਲੈਣਗੀਆਂ ਠੀਕ ਆ, ਨਹੀਂ ਅਸੀਂ ਘਰੇ ਰੱਖਾਂਗੇ, ਚਾਹੇ ਚੋਈਏ ਚਾਹੇ ਘਾਟਾ ਪਾ ਕੇ ਵੇਚੀਏ, ਉਹ ਗੱਲ ਜੁਦਾ ਵਾ। ਚੈਨਲ ਨੂੰ ਫੋਲੋ ਕਰਨਾ, ਤੁਹਾਡੇ ਕੋਲ ਨਾਲ ਦੀ ਨਾਲ ਅਪਡੇਟ ਆਈ ਚੱਲੂਗੀ। ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜੀ। ਧੰਨਵਾਦ।